ਇਸ ਵੇਲੇ ਦੀ ਮੰਦਭਾਗੀ ਖਬਰ ਖਮਾਣੋਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 19 ਸਾਲਾ ਵਿਦਿਆਰਥੀ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਸ ਦੇ ਹੀ ਦੋਸਤ 17 ਸਾਲਾਂ ਦਾ ਜਿਹੜਾ ਨੌਜਵਾਨ ਆ, ਉਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਖਮਾਣੋਂ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੇ ਇਹ ਨੌਜਵਾਨ ਜੋ ਫੋਟੋ ਦੇ ਵਿੱਚ ਨਜ਼ਰ ਆ ਰਿਹਾ, ਇਸ ਦਾ ਦੋਸਤ ਦੇ ਵੱਲੋਂ ਹੀ ਕਤਲ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਖਮਾਣੋਂ ਦੇ ਇੱਕ ਨਿੱਜੀ ਸਕੂਲ ਦੇ ਵਿੱਚ 12ਵੀਂ ਜਮਾਤ ਦਾ ਜਿਹੜਾ ਵਿਦਿਆਰਥੀ ਆ, ਉਸਨੇ ਆਪਣੇ ਹੀ ਦੋਸਤ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ। ਇਹ ਖਬਰ ਸਾਹਮਣੇ ਆਈ ਹੈ। ਮਾਨਵਿੰਦਰ ਸਿੰਘ ਉਰਫ ਮਾਨ ਪੁੱਤਰ ਹਰਦੀਪ ਸਿੰਘ ਹੈਪੀ, ਜਿਸ ਦਾ ਕਤਲ ਕਰ ਦਿੱਤਾ ਗਿਆ। 17 ਸਾਲਾ 12ਵੀਂ ਕਲਾਸ ਵਿੱਚ ਮੈਡੀਕਲ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਮਾਨਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ 19 ਸਾਲਾਂ ਦਾ ਸੀ। ਉਸ ਦੇ ਚਾਚਾ ਸੁਰਿੰਦਰ ਸ਼ਿੰਦਾ ਨੇ ਦੱਸਿਆ ਕਿ ਉਹ ਖੰਨਾ ਰੋਡ ਤੇ ਖੜਾ ਸੀ। ਜਿਵੇਂ ਹੀ ਉੱਥੇ ਰੌਲਾ ਪਿਆ, ਚੀਕ ਚਿਹਾੜਾ ਪਿਆ, ਤਾਂ ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ। ਘਟਨਾ ਸਥਾਨ ਤੇ ਜਦੋਂ ਉਹਨਾਂ ਨੇ ਜਾ ਕੇ ਦੇਖਿਆ, ਜਿੱਥੇ ਉਹਨਾਂ ਦਾ ਭਤੀਜਾ ਸੀ ਜਿਹੜਾ ਉਹ ਜ਼ਖਮੀ ਹਾਲਤ ਵਿੱਚ ਸੀ। ਦੋਸਤਾਂ ਨੇ ਕਿਰਚਾ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਮੌਕੇ ਤੇ ਹੀ ਉਸਨੇ ਦਮ ਤੋੜ ਦਿੱਤਾ। ਫਿਲਹਾਲ ਥਾਣਾ ਖਮਾਣੋ ਦੇ ਮੁੱਖ ਅਫਸਰ ਸੁਰੇਸ਼ ਕੁਮਾਰ ਨੇ ਇਸ ਘਟਨਾ ਸੰਬੰਧੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਬੱਚੇ ਦਾ ਨਾਂ ਜੀ ਮੰਨਾ ਕਰਕੇ ਨਾਂ ਇਹਨਾਂ ਦਾ ਹੈਗਾ ਜੀ।
ਹਾਂਜੀ ਹਾਂਜੀ।
ਮੰਨਾ ਮੰਨਾ ਬੋਲਦੇ ਹੈਗੇ ਆ।
ਜੀ।
ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ।
ਜੀ।
ਤੇ ਇਹਦੇ ਮਾਤਾ ਪਿਤਾ ਥੋੜ੍ਹੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਇੱਕ ਰੱਖਿਆ ਹੋਇਆ ਹੈਗਾ।
ਅੱਛਾ ਜੀ।
ਮਤਲਬ ਸ਼ਾਇਦ 29 ਤਰੀਕ ਦਾ ਵਿਆਹ ਹੈ।
ਹਾਂਜੀ।
ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀਗਾ ਬਣਿਆ ਹੋਇਆ। ਪਤਾ ਲੱਗਿਆ ਵੀ ਇਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ। ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੁਰਿੰਦਰ ਸਿੰਘ, ਉਹ ਥੋੜ੍ਹੇ ਜਿਹੇ ਫਰਕ ਨਾਲ ਖੜ੍ਹੇ ਸੀਗੇ।
ਹਾਂਜੀ। ਅੱਛਾ ਜੀ।
ਤੇ ਸਾਰਾ ਜਿਹੜਾ ਜੋ ਵੀ ਅੱਖੀਂ ਡਿੱਠਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ, ਪਰ ਉਹ ਥੋੜ੍ਹੇ ਦੂਰ ਹੋਣ ਕਰਕੇ ਉਹਨੂੰ ਨਹੀਂ ਬਚਾ ਸਕੇ।
ਇੱਧਰ ਦੇਖੋ। ਹਾਂ। ਜੀ। ਜੀ।
ਜਾਨੂੰ ਇਹ ਕਿਤੇ ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ।
ਅੱਛਾ, ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ, ਕੀ ਕਹੋਗੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਨਹੀਂ, ਇਹਦੇ ਵਿੱਚ ਇਹ ਹੈ ਜੀ, ਸਰਕਾਰ ਆਪਣੀ ਜਗ੍ਹਾ ਤੇ ਦ੍ਰਿੜ ਹੈਗੀ ਆ, ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਆ ਉਹਨੂੰ ਕਰ ਰਹੀ ਆ, ਪਰ ਇਹ ਬੱਚਿਆਂ ਦਾ ਕੁਛ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਰੰਜਿਸ਼ਾਂ ਮਨ ਦੇ ਵਿੱਚ ਚੱਲਦੀਆਂ ਹੈਗੀਆਂ ਨੇ।
ਜੀ। ਜੀ।
ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ਬਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ।
ਜੀ। ਹੂੰ।
ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੌਲਾ ਜਿਹਾ ਪੈ ਰਿਹਾ ਸੀ ਮੁੰਡਿਆਂ ਦਾ ਆਪਸ 'ਚ।
ਹਾਂਜੀ।
ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ 'ਚ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ।
ਹਾਂਜੀ।
ਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ।
ਅੱਛਾ ਜੀ।
ਤੇ ਉੱਥੇ ਰੌਲਾ ਜਿਹਾ ਪੈਣ ਤੇ ਜਿਹੜੇ ਇਹਦੇ ਨਾਲ ਦੇ ਮੁੰਡੇ ਸੀ, ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ।
ਜੀ।
ਮੈਂ ਵੀ ਪਿੱਛੇ ਉੱਧਰ ਹੀ ਭੱਜ ਲਿਆ ਤੇ ਜਿਹੜੇ ਦੂਜੇ ਵਾਰਦਾਤ ਕਰਨ ਵਾਲੇ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੀ।
ਅੱਛਾ। ਹਾਂਜੀ। ਅੱਛਾ, ਕੀ ਨਾਮ ਸੀ ਆਪਣੇ ਬੱਚੇ ਦਾ ਜੀ? ਕਿੰਨੀ ਉਮਰ ਸੀ? ਕਿਹੜੀ ਕਲਾਸ ਚ ਪੜ੍ਹਦਾ ਸੀ?
ਇਹ 17 ਕੁ ਸਾਲ ਦਾ ਸੀਗਾ ਜੀ, ਮਾਨਵਿੰਦਰ ਸਿੰਘ।
ਅੱਛਾ ਜੀ।
ਮਾਨਵਿੰਦਰ ਨਾਂ ਸੀਗਾ ਜੀ।
ਜੀ।
ਇਹ ਸਕੂਲ 'ਚ ਪੜ੍ਹਦਾ ਸੀ। ਜਿਹੜੇ ਇਹਨਾਂ 'ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰੇ, ਇਹਨਾਂ 'ਚ ਵੀ ਇਹ ਮੁੰਡਾ ਨਾ ਮੇ ਵੀ ਸ਼ਾਇਦ ਨਾਲ ਹੀ ਪੜ੍ਹਦੇ ਸੀ ਇਹਦੇ।
ਅੱਛਾ ਜੀ। ਅੱਛਾ, ਤੁਹਾਨੂੰ ਮੌਕੇ ਤੇ ਪਤਾ ਲੱਗ ਗਿਆ ਸੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ?
ਅੱਖਾਂ ਦੇ ਸਾਹਮਣੇ ਹੋਏ।
ਪਤਾ ਵੀ ਕੀ ਕਾਰਨ ਹੋ ਸਕਦਾ, ਕੋਈ ਕਾਰਨ ਲੱਭਿਆ ਹੁਣ ਤੱਕ?
ਨਹੀਂ, ਉਹ ਹਲੇ ਮੈਨੂੰ ਤਾਂ ਨਹੀਂ ਕੁਛ ਕਾਰਨ ਕੂਰਨ, ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ।
ਅੱਛਾ ਜੀ। ਅੱਛਾ, ਜਿਨ੍ਹਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ, ਪਹਿਚਾਣਦੇ ਹੋ ਉਹਨਾਂ ਨੂੰ?
ਇਹ ਮੁੰਡਾ ਗੱਗੜਵਾਲ ਦਾ ਜੀ, ਗੁਰਜੀਤ ਸਿੰਘ ਨਾਂ ਹੈ ਇਹਦਾ।
ਅੱਛਾ।
ਤੇ ਇੱਕ ਇਹਦੇ ਨਾਲ ਸਿਮਰਨਜੀਤ, ਉਹ ਜੀਤ ਸ਼ਾਇਦ ਉਹ ਅਮਰਾਲੀ ਦਾ ਜੀ। ਦੋ ਜਣੇ ਸੀਗੇ ਜੀ ਇਹ।
ਅੱਛਾ ਜੀ। ਅੱਛਾ ਜੀ। ਇਹ ਕਿੰਨੇ ਭਰਾ ਸੀ, ਬੱਚਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਮੇਰੇ ਇਹ ਇਕੱਲਾ ਹੀ ਭਰਾ ਸੀ, ਇਹਦੀ ਇੱਕ ਛੋਟੀ ਭੈਣ ਆ 14 ਕੁ ਸਾਲ ਦੀ।
ਅੱਛਾ।